ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਆਪਣੇ ਸਾਰਿਆਂ ਦੇ ਚੈਨਲ YouTube Gurpreet Family Vlog ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਦਾ ਵਲੌਗ ਲੈ ਕੇ ਆਪਾਂ ਫੇਰ ਹਾਜ਼ਰ ਹੋਏ ਆਂ। ਤੇ ਹੁਣ ਹੋ ਗਏ ਸੀਗੇ 3:45 ਤੇ ਪਹਿਲਾਂ ਕਰੀ ਆਪਾਂ ਰੈਸਟ। ਤੇ ਰਸ਼ਮੀਨ ਬਾਹਰ ਖੇਡ ਰਿਹਾ ਬਾਲ, ਬਾਲ ਨਾਲ ਖੇਡੀ ਜਾਂਦਾ, ਉਹਨੇ ਟਿਊਸ਼ਨ ਹਜੇ ਜਾਣਾ ਹੈਗਾ। ਤੇ ਹੁਣ ਮੈਂ ਬਣਾਉਂਗੀ ਚਾਹ, ਚਾਹ ਬਣਾ ਕੇ ਤੇ ਪੀਵਾਂਗੇ ਕੇਰਾਂ। ਲਓ ਜੀ, ਰਸ਼ਮੀਨ ਲੱਗ ਗਿਆ ਹੁਣ ਖੇਡਣ। ਰਸ਼ਮੀਨ ਨੇ ਟਿਊਸ਼ਨ ਹਜੇ ਜਾਣਾ ਹੈਗਾ, 3:45 ਹੋਏ ਆ ਤੇ 4 ਵਜੇ ਟਿਊਸ਼ਨ ਜਾਣਾ ਹੈਗਾ। ਇਕੱਲਾ ਹੀ ਖੇਡਦਾ ਰਹਿੰਦਾ ਵਿਚਾਰਾ ਰਸ਼ਮੀਨ ਤਾਂ, ਹਨਾ ਰਸ਼ਮੀਨ? ਤੇ ਰਸ਼ਮੀਨ ਦੇ ਦੋਸਤ ਤਾਂ ਆਉਂਦੇ ਨਹੀਂ ਹੁਣ, ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਹੈਗੀ। ਤੋਂ ਨਹੀਂ ਆਉਂਦੇ, ਗਰਮੀ ਹੈ। ਕੱਲ ਨੂੰ ਸੰਡੇ ਹੈ ਰਸ਼ਮੀਨ।
ਸਕੂਲ ਵਾਲਿਆਂ ਦੇ ਕੱਲ ਬੜੀ ਸਕੂਲ 'ਚ ਤਾਂ ਕਹਿੰਦੇ ਛੁੱਟੀ ਆ, ਜਦੋਂ ਘਰੇ ਆ ਗਏ ਉਦੋਂ ਕਹਿੰਦੇ
ਅੱਜ ਉਦੋਂ ਮੈਸੇਜ ਕਰਤਾ ਨਹੀਂ ਸਕੂਲ ਲੱਗੂਗਾ। ਹੋਈ ਬੜੀ ਰਸ਼ਮੀਨ ਹਨਾ, ਪਹਿਲਾਂ ਤਾਂ ਚਾਅ ਚੜਾਤਾ ਤੇ ਫੇਰ ਹੋਈ ਬੜੀ ਭੈੜੀ। ਆਏ ਉੱਤੋਂ ਆ ਗਈ, ਨਹੀਂ ਤਾਂ ਉੱਤੇ ਰਹਿਣੀ। ਸੁਣ ਕਰਕੇ ਦਿਖਾ। ਚੱਲ ਬਸ ਹੁਣ ਤਾਂ ਆ ਕੇ ਹੀ ਕਰ ਲਿਆ ਈ।
ਲੈ ਕੇ ਆਉਣੀ ਆ, ਚਲੋ। ਮੈਂ ਉੱਤੇ ਹੀ ਸਿੱਟੂਗਾ ਮੰਮਾ, ਉੱਥੇ ਦੇਖੋ।
ਠੀਕ ਹੈ। ਇੱਧਰ ਮੰਮੀ ਸੂਜੀ ਦੇਖੀ ਜਾਂਦੀ ਹੈ, ਸੂਜੀ ਦੇ ਵਿੱਚ ਕੀ ਸੁਸਰੀ ਜਿਹੀ ਪੈ ਗਈ ਸੀ ਨਾ, ਸੁੰਡੀਆਂ ਜਿਹੀਆਂ।
ਥੋੜੀ ਥੋੜੀ ਸੀ, ਬਾਹਲੀ ਤਾਂ ਨਹੀਂ ਸੀ।
ਇੱਧਰ ਅਸੀਂ ਲਏ ਆ ਪਿਆਜ਼। ਕੀ ਰੇਟ ਲਏ ਆ ਮੰਮੀ ਆਪਾਂ ਇਹ?
38 ਰੁਪਏ।
38 ਰੁਪਏ ਲਏ ਆ ਪਿਆਜ਼। ਉੱਧਰ ਰਸ਼ਮੀਨ, ਹਾਂ ਆ ਗਈ ਬੇਟੇ। ਰਸ਼ਮੀਨ ਬੁਲਾ ਰਿਹਾ। ਬਾਲ ਆ ਗਈ। ਵੈਸੇ ਬਾਜ਼ਾਰ 'ਚ ਤਾਂ 38 ਰੁਪਿਆ, 60 ਰੁਪਏ ਹੈ। ਅਸੀਂ ਲੈ ਲਏ 38 ਰੁਪਏ ਕਿਲੋ। ਇੱਧਰ ਆ ਗਿਆ ਰਸ਼ਮੀਨ।
ਕੀ ਲਿਆਇਆ?
ਬਾਲ ਉੱਤੇ। ਬਾਰ ਬਾਰ ਕੀ ਭਕਾਈ ਕਰਦਾ ਬੇਟੇ? ਬਸ ਆ ਜਾ ਰਸ਼ਮੀਨ, ਟਿਊਸ਼ਨ ਦਾ ਟਾਈਮ ਹੋ ਗਿਆ, ਟਿਊਸ਼ਨ ਦਾ ਟਾਈਮ ਹੋ ਗਿਆ ਤੇਰਾ। ਹੁਣ ਆਪਾਂ ਕਰਦੇ ਹਾਂ ਘਰ ਦੇ ਕੰਮ, ਭਾਂਡੇ ਧੋਣ ਵਾਲੇ ਪਏ ਆ, ਪਹਿਲਾਂ ਬਣਾਵਾਂਗੇ ਚਾਹ। ਇੱਧਰ ਕੇਲੇ ਲਿਆਂਦੇ ਸੀ ਰਸ਼ਮੀਨ ਵਾਸਤੇ ਤੇ ਰਸ਼ਮੀਨ ਕਹਿੰਦਾ ਮੈਂ ਖਾਣੇ ਨਹੀਂਗੇ ਹਜੇ।
ਟਿਊਸ਼ਨ ਤੇ ਜਾਊਗਾ?
ਹਾਂ, ਰਸ਼ਮੀਨ ਜਾਂਦਾ ਬਸ ਟਿਊਸ਼ਨ ਤੇ। ਇੱਧਰ ਧੁੱਪ ਅੱਜ ਹੋਈ ਪਈ ਹੈ, ਬਹੁਤ ਜ਼ਿਆਦਾ ਗਰਮੀ ਹੈ। ਹੁਣ ਤਾਂ ਹਵਾ ਵੀ ਚੱਲਦੀ ਹੈ ਪਰ ਗਰਮੀ ਵੀ ਹੋਈ ਪਈ ਹੈਗੀ। ਅੱਜ ਤਾਂ ਮੀਂਹ ਨਹੀਂ ਸੀਗਾ ਤੇ ਠੀਕ ਹੈ ਮੌਸਮ, ਬੱਦਲ ਤਾਂ ਹੈਗੇ ਹੈਗੇ ਪਰ ਮੀਂਹ ਨਹੀਂ ਹੈਗਾ ਅੱਜ।
ਤੇ ਹੁਣ ਰਸ਼ਮੀਨ ਜਾਂਦਾ ਟਿਊਸ਼ਨ ਤੇ, ਤੇ ਆਪਾਂ ਬਣਾਵਾਂਗੇ ਚਾਹ। ਰਸ਼ਮੀਨ ਨੂੰ ਆਂਹਦਾ ਮੈਂ ਪੀਣੀ ਨੀ ਗੀ। ਲਓ ਜੀ, ਹੁਣ ਆਪਾਂ ਬਣਾਉਣੇ ਆ ਸਬਜ਼ੀ ਆਲੂ ਮਟਰ ਦੀ ਤੇ ਮਸਾਲਾ ਪੀਸ ਲਿਆ ਸੀਗਾ ਤੇ ਉੱਧਰ ਆਪਾਂ ਪਾ ਲਿਆ ਸੀਗਾ ਤੇਲ ਕੁੱਕਰ ਦੇ ਵਿੱਚ ਤੇ ਤੜਕਾ ਲਗਾ ਰਹੇ ਹਾਂ। ਤੇ ਰਸ਼ਮੀਨ ਹਜੇ ਟਿਊਸ਼ਨ ਤੋਂ ਨਹੀਂ ਆਇਆ, 5:30 ਦਾ ਹੋ ਗਿਆ ਟਾਈਮ। ਤੇ ਆਪਾਂ ਲਾਉਣੇ ਆ ਹੁਣ ਆਲੂ ਮਟਰ ਦੀ ਸਬਜ਼ੀ ਨੂੰ ਤੜਕਾ। ਲਓ ਜੀ, ਮੈਂ ਹੁਣ ਲਾ ਰਹੀ ਹਾਂ ਤੜਕਾ। ਆਪਾਂ ਪਾਉਣੀ ਹੈਗੀ ਥੋੜਾ ਜਿਹਾ ਜੀਰਾ। ਹੁਣ ਪਾ ਦਿੰਦੇ ਹਾਂ ਥੋੜੀ ਜਿਹੀ ਮੇਥੀ। ਤੇ ਜਿਹੜਾ ਮਸਾਲਾ ਤਿਆਰ ਕਰਿਆ ਸੀ ਉਹ ਪਾ ਦਿਆਂਗੇ। ਤੜਕਾ ਆਪਾਂ ਸੁੱਕੇ ਮਸਾਲੇ ਵੀ ਪਾਤੀ ਸੀ ਤੇ ਜਿਹੜਾ ਆਪਾਂ ਪੇਸਟ ਬਣਾਇਆ ਸੀ ਸਾਰੇ ਕਾਸੇ ਦਾ, ਉਹ ਵੀ ਆਪਾਂ ਪਾਤਾ। ਇਹਦੇ 'ਚ ਪਾ ਲਾਂਗੇ ਥੋੜਾ ਜਿਹਾ ਪਾਣੀ। ਚੰਗੀ ਤਰ੍ਹਾਂ ਭੁੰਨ ਲਾਂਗੇ ਇਹਨੂੰ। ਸਾਰਾ ਲੂਣ ਮਿਰਚ ਆਪਾਂ ਇੱਕ ਪਲੇਟ 'ਚ ਪਾ ਲੈਂਦੇ ਹੈਗੇ। ਹਲਦੀ ਪਾ ਲੈਂਦੇ ਆ, ਮਸਾਲਾ ਪਾ ਲੈਂਦੇ ਆ, ਮਿਰਚ ਥੋੜੀ ਜਿਹੀ ਹੋਰ ਪਾ ਲੈਂਦੇ ਆ। ਇਹਨਾਂ ਨੂੰ ਇੱਕ ਥਾਂ ਥੋੜਾ ਜਿਹਾ ਪਾ ਲੈਂਦੇ ਆ ਅਮਚੂਰ ਪਾਊਡਰ। ਅਮਚੂਰ ਪਾਊਡਰ ਪਾ ਲੈਂਦੇ ਆ ਥੋੜਾ ਜਿਹਾ। ਥੋੜੀ ਜਿਹੀ ਆਪਾਂ ਮੇਥੀ ਹੈ ਜਿਹੜੀ ਉਹ ਆਪਾਂ ਹੋਰ ਪਾ ਲੈਂਦੇ ਹੈਗੇ। ਮੇਥੀ ਇਹ ਸਾਫ਼ ਹੈ, ਇਹਦੇ 'ਚ ਕੁਝ ਨਹੀਂ ਹੈ, ਬਿਲਕੁਲ ਵਧੀਆ ਮੇਥੀ ਹੈਗੀ ਇਹ। ਮੈਂ ਸੁੱਕੇ ਮਸਾਲਿਆਂ 'ਚ ਹੀ ਪਾ ਲੈਂਦੀ ਹੁੰਦੀ ਹਾਂ ਮੇਥੀ ਤਾਂ।
ਤੜਕਾ ਹਜੇ ਭੁੰਨੀ ਜਾਂਦੇ ਹਾਂ ਆਪਾਂ। ਪਲੀਜ਼ ਵਲੌਗ ਨਾਲ ਬਣੇ ਰਹੋ। ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਤੇ ਮੇਰੇ ਵਲੌਗਾਂ ਨੂੰ ਵੱਧ ਤੋਂ ਵੱਧ ਦੇਖਿਆ ਕਰੋ, ਫੁੱਲ ਵਾਚ ਕਰਿਆ ਕਰੋ। ਤੇ ਸਬਜ਼ੀ ਆਪਾਂ ਦਿਖਾਉਣੇ ਆ ਤੁਹਾਨੂੰ ਕਿਵੇਂ ਬਣੂਗੀ ਆਲੂ ਮਟਰ ਦੀ। ਆਲੂ ਮਟਰ ਦੀ ਸਬਜ਼ੀ ਹੈ। ਆ ਗਿਆ ਬੇਟੇ। ਲਓ ਜੀ, ਹੁਣ ਆਪਾਂ ਪਾ ਦਿੰਦੇ ਹਾਂ ਲੂਣ ਮਿਰਚ, ਜਿਹੜਾ ਆਪਾਂ ਪਲੇਟ ਦੇ ਵਿੱਚ ਪਾ ਕੇ ਰੱਖਿਆ ਸੀਗਾ। ਹੁਣ ਆਪਾਂ ਢੱਕ ਦਿੰਨੇ ਆ। ਫਿਰ ਜਿਹੜਾ ਥੋੜਾ ਜਿਹਾ ਪਾਣੀ ਪਾ ਕੇ ਰੱਖਿਆ ਹੈਗਾ, ਪਾ ਦਾਂਗੇ। ਥੋੜੇ ਟਾਈਮ ਬਾਅਦ ਹੀ ਪਾ ਦਾਂਗੇ, ਇਹ ਮਸਾਲਾ ਮੱਚ ਨਾ ਜਾਵੇ ਆਪਣਾ। ਮਸਾਲਾ ਬਹੁਤ ਸੋਹਣਾ ਬਣਿਆ ਹੈਗਾ, ਸਬਜ਼ੀ ਬਹੁਤ ਟੇਸਟੀ ਬਣੂਗੀ ਆਲੂ ਮਟਰ ਦੀ। ਹੁਣ ਆਪਾਂ ਪਾਣੀ ਪਾ ਦਿੰਦੇ ਹਾਂ ਜੀ। ਉਸ ਤੋਂ ਬਾਅਦ ਪਾ ਦਿਆਂਗੇ ਆਲੂ ਮਟਰ। ਤੇ ਪਲੀਜ਼ ਇਸ ਵਲੌਗ ਨੂੰ ਇੱਥੇ ਹੀ ਆਪਾਂ ਐਂਡ ਕਰਦੇ ਆਂ ਤੇ ਕੱਲ ਨੂੰ ਨਵੇਂ ਵਲੌਗ ਨਾਲ ਫਿਰ ਹਾਜ਼ਰ ਹੋਵਾਂਗੇ ਤੇ ਨਵੇਂ ਵਲੌਗ ਲੈ ਕੇ ਫਿਰ ਆਵਾਂਗੇ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ।